Punjab ਸਰਕਾਰ ਵੱਲੋਂ ਟਰੈਕਟਰ ਰੇਸਾਂ ਅਤੇ ਟਰੈਕਟਰ ਟੋਚਨ ਤੇ ਬੈਨ ਕੀਤਾ ਹੋਇਆ ਹੈ, ਪਰ ਫਿਰ ਵੀ ਕੁਝ ਲੋਕ ਸਰਕਾਰ ਦੇ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਹਨ, ਜਿਸ ਦੀ ਤਾਜ਼ਾ ਮਿਸਾਲ ਉਦੋਂ ਦੇਖਣ ਨੂੰ ਮਿਲੀ ਜਦੋਂ ਫਗਵਾੜਾ ਦੇ ਨਜ਼ਦੀਕੀ ਪਿੰਡ ਡਮੇਲੀ ਵਿਖੇ ਇੱਕ ਟਰੈਕਟਰ ਰੇਸ ਚੱਲ ਰਹੀ ਸੀ ਤਾਂ ਇੱਕ ਬੇਕਾਬੂ ਟਰੈਕਟਰ ਦਰਸ਼ਕਾਂ ਤੇ ਜਾ ਚੜ੍ਹਿਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਟਰੈਕਟਰ ਰੇਸ ਦੌਰਾਨ ਉਸ ਦਾ ਸੰਤੁਲਨ ਵਿਗੜਿਆ ਅਤੇ ਉਹ ਬੇਕਾਬੂ ਹੋ ਕੇ ਲੋਕਾਂ ਤੇ ਪਲਟ ਗਿਆ। ਇਸ ਘਟਨਾ ਤੋਂ ਬਾਅਦ ਉੱਥੇ ਖੜ੍ਹੇ ਲੋਕਾਂ ਵਿੱਚ ਹਫੜਾ ਦਫੜੀ ਮਚ ਗਈ ਅਤੇ ਕੁਝ ਲੋਕਾਂ ਦੇ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਮਾਮਲਾ ਸਰ, ਅਸੀਂ ਜਿੱਦਾਂ ਟਰੈਕਟਰ 'ਤੇ ਬੈਠੇ ਸੀਗੇ ਮਗਰ, ਅਸੀਂ ਉੱਧਰੋਂ ਟਰੈਕਟਰ ਕਾਫੀ ਦੌੜ ਕੇ ਜਿੱਦਾਂ ਦੌੜਾਉਂਦੇ ਸੀਗੇ, ਉਹ ਸ਼ਾਇਦ ਓਵਰ ਕੰਟਰੋਲ ਹੋ ਗਿਆ, ਉਹ ਤੋਂ ਸਾਂਭ ਨਹੀਂ ਹੋਇਆ। ਉਸੇ ਜਿੱਥੇ ਅਸੀਂ ਟਰੈਕਟਰ ਬੈਠੇ ਉੱਥੇ ਆ ਕੇ ਵਿੱਚ ਵੱਜਾ ਮੇਰੇ।
ਅੱਛਾ, ਤੁਸੀਂ ਟਰੈਕਟਰ ਤੇ ਬੈਠੇ ਸੀ?
ਮੈਂ ਟਰੈਕਟਰ 'ਤੇ ਬੈਠਾ, ਟਰੈਕਟਰ ਘੁਮਾਤਾ, ਬੜੀ ਜ਼ੋਰ ਨਾਲ ਲੱਗਾ। ਹਾਂਜੀ, ਮੈਂ ਇੱਧਰੋਂ ਡਿੱਗ ਗਿਆ ਸੀਗਾ ਜੀ।
ਅੱਛਾ ਜੀ। ਕਿੰਨੇ ਲੋਕ ਸੀ ਟਰੈਕਟਰ ਤੇ ਤੁਸੀਂ ਬੈਠੇ?
ਸਰ, 10 ਕੁ ਜਣੇ ਹੋਣੇ ਹੀ ਆ ਜੀ।
ਅੱਛਾ ਜੀ।
ਸਾਰਿਆਂ ਦੇ ਲੱਗੀਆਂ ਹੀ ਆ ਸੱਟਾਂ ਜੀ।
ਅੱਛਾ, ਸਾਰਿਆਂ ਨੂੰ ਸੱਟਾਂ ਲੱਗੀਆਂ?
ਹਾਂਜੀ।
ਬਾਕੀ ਜਿਹੜੇ ਤੁਹਾਡੇ ਸੱਟਾਂ ਲੱਗੀਆਂ ਉਹਨਾਂ ਦੇ ਠੀਕ ਹੈ ਉਹ?
ਨਹੀਂ ਸਰ, ਇੱਕ ਤਾਂ ਕਾਫੀ ਸੀਰੀਅਸ ਸੀਗਾ ਮੁੰਡਾ, ਇੱਕ ਦੀ ਸ਼ਾਇਦ ਦੋ, ਇੱਕ ਹੋਰ ਛੋਟਾ ਮੁੰਡਾ ਸੀ, ਉਹਦਾ ਪਤਾ ਨਹੀਂ ਲੱਗਾ ਹਾਲੇ।
ਜੀ, ਅਸੀਂ ਉੱਥੇ ਸਾਈਡ 'ਤੇ ਖੜ੍ਹੇ ਸੀ, ਮੈਂ ਅਤੇ ਮੇਰਾ ਫਰੈਂਡ ਉੱਥੇ ਅੰਦਰ ਦਾਖਲ ਆ। ਅਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ, ਉਹਨਾਂ ਤੋਂ ਅਨਬੈਲੈਂਸ ਹੋ ਗਿਆ, ਮਤਲਬ ਜੰਪ ਹੋ ਗਿਆ ਸੀਗਾ ਉਹਨਾਂ ਤੋਂ, ਟਾਇਰ ਮਿੱਟੀ 'ਚ ਪਤਾ ਨਹੀਂ ਕੀ ਹੋਇਆ, ਅਚਾਨਕ ਹੀ ਸਾਡੇ ਬਹੁਤ ਤੇਜ਼ ਸੀਗਾ, ਸਾਡੇ ਵਿੱਚ ਆ ਕੇ ਵੱਜਾ। ਮੈਂ ਜੀ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹਦਾ ਮੁੰਡੇ ਦੇ ਜ਼ਿਆਦਾ ਹੀ ਲੱਗ ਗਈ ਸੱਟ ਉਹਦੇ, ਮੇਰੇ ਟਾਇਰ ਚੜ੍ਹ ਗਿਆ ਜੀ ਪੈਰ 'ਤੇ।
ਇਸ ਘਟਨਾ ਤੋਂ ਬਾਅਦ ਡੀਆਈਜੀ ਜਲੰਧਰ ਰੇਂਜ ਹਰਮਨਵੀਰ ਸਿੰਘ ਗਿੱਲ ਨੇ ਫਗਵਾੜਾ ਵਿੱਚ ਪ੍ਰੈਸ ਵਾਰਤਾ ਕੀਤੀ। ਮੀਡੀਆ ਨਾਲ ਸਨਮੁਖ ਹੁੰਦਿਆਂ ਹਰਮਨਵੀਰ ਸਿੰਘ ਗਿੱਲ ਨੇ ਦੱਸਿਆ ਹੈ ਕਿ ਟਰੈਕਟਰ ਖੇਡਾਂ ਕਰਾਉਣ ਵਾਲੇ ਪ੍ਰਬੰਧਕਾਂ ਖਿਲਾਫ ਬਾਈ ਨੇਮ ਮਾਮਲਾ ਦਰਜ ਕੀਤਾ ਗਿਆ ਹੈ ਅਤੇ 11 ਲੋਕਾਂ ਤੇ ਪਰਚਾ ਦਰਜ ਕੀਤਾ ਗਿਆ ਅਤੇ ਜਿਹੜੇ ਵੀ ਇਸ ਰੇਸ ਵਿੱਚ ਹਿੱਸਾ ਲੈਣ ਲਈ ਟਰੈਕਟਰ ਸਮੇਤ ਆਏ ਸਨ, ਉਹਨਾਂ ਖਿਲਾਫ ਵੀ ਸਖਤ ਕਾਰਵਾਈ ਹੋਵੇਗੀ।
ਕੱਲ੍ਹ ਪਰਸੋਂ ਹੀ ਇੱਕ ਵਾਕਿਆ ਹੋਇਆ ਡਮੇਲੀ ਪਿੰਡ ਦੇ ਵਿੱਚ, ਥਾਣੇ ਰਾਵਲਪਿੰਡੀ ਦੇ ਵਿੱਚ। ਉਹਦੇ 'ਚ ਕੁਝ ਲੋਕਾਂ ਨੇ ਕਾਨੂੰਨ ਨੂੰ ਮਤਲਬ ਆਪਣੇ ਹੱਥ 'ਚ ਲਿਆ। ਜਿਹੜੀਆਂ ਟਰੈਕਟਰ ਨੂੰ ਜਿਹਨੂੰ ਆਪਾਂ ਕਹਿੰਦੇ ਆ ਟੋਚਨ ਕਰਕੇ, ਜਿਹੜੇ ਟੋਚਨ ਵਾਲਾ ਕੰਮ ਕਰਦੇ ਸੀ, ਇਹੋ ਜਿਹੇ ਮੇਲੇ ਕਰਾਉਂਦੇ, ਇਹਦੇ 'ਚ ਪੰਜਾਬ ਸਰਕਾਰ ਨੇ ਬੈਨ ਲਾ ਰੱਖਿਆ। ਸੋ ਬੈਨ ਦੇ ਹੁੰਦਿਆਂ ਵੀ ਇਹਨਾਂ ਦੇ ਕੋਈ ਆਰਗੇਨਾਈਜ਼ਰ ਸਾਡੇ ਐਸਪੀ ਫਗਵਾੜਾ ਉਹਨਾਂ ਨੂੰ ਮਿਲੇ ਸੀਗੇ। ਉਹਨਾਂ ਨੇ ਇਸ ਬਾਰੇ ਉਹਨਾਂ ਨੂੰ ਕਲੀਅਰ ਕਰਤਾ ਸੀਗਾ ਵੀ ਤੁਸੀਂ ਇਹੋ ਜਿਹਾ ਟੋਚਨ ਵਾਲੇ ਮੁਕਾਬਲੇ ਜਿਹੜੇ ਟਰੈਕਟਰਾਂ ਦੇ ਉਹ ਨਹੀਂ ਕਰਾ ਸਕਦੇ। ਬਟ ਡਿਸਪਾਈਟ ਆਫ that ਇਹਨਾਂ ਨੇ ਉਹ ਮੁਕਾਬਲਾ ਜਿਹੜਾ ਹੈਗਾ ਵਾ ਬਿਨਾਂ ਕਿਸੇ ਦੇ ਧਿਆਨ 'ਚ ਲਿਆਂਦਾ ਡਮੇਲੀ ਪਿੰਡ ਦੇ ਵਿੱਚ ਇਹਨਾਂ ਨੇ ਇਹ ਮੁਕਾਬਲਾ ਕਰਾਇਆ। ਇਹ ਜਾਣਕਾਰੀ, ਇਹ ਇਲਮ ਇਹਨਾਂ ਨੂੰ ਹੁੰਦਿਆਂ ਵੀ ਹੋਇਆਂ ਆਰਗੇਨਾਈਜ਼ਰਸ ਨੂੰ, ਇਹਨਾਂ ਨੇ ਫੇਰ ਵੀ ਇਹੋ ਜਿਹਾ ਜਿਹੜਾ ਮੁਕਾਬਲੇ ਆ ਉਹ ਕਰਵਾਏ।
ਔਰ ਇਹਨਾਂ ਨੇ ਆਪਣੇ ਆ ਤੇ ਆਪਣੇ ਜਿਹੜੇ ਹੋਰ ਲੋਕ ਆ ਉੱਥੇ, ਜਿਹੜੇ ਦਰਸ਼ਕ ਜਾਂ ਆਡੀਅੰਸ ਦੇ ਤੌਰ ਤੇ ਆਏ ਹੋਏ ਲੋਕ ਸੀਗੇ, ਉਹਨਾਂ ਦੀ ਵੀ ਜਾਨ ਮਾਲ ਨੂੰ ਇਹਨਾਂ ਨੇ ਖਤਰੇ 'ਚ ਪਾਇਆ। ਰਿਜ਼ਲਟੈਂਟ ਉੱਥੇ ਇੱਕ ਹਾਦਸਾ ਹੋਇਆ। ਇੱਕ ਟਰੈਕਟਰ ਇੰਬੈਲੈਂਸ ਹੋ ਕੇ ਜਦੋਂ ਇਹ ਮੁਕਾਬਲਾ ਚੱਲ ਰਿਹਾ ਸੀ, ਉਹਦੇ 'ਚ ਤਿੰਨ ਜਾਣੇ ਜਿਹੜੇ ਆ ਉਹ ਇੰਜਰਡ ਹੋਏ, ਦੋਵਾਂ ਦੀਆਂ ਲੱਤਾਂ ਟੁੱਟੀਆਂ। ਇੱਕ ਬੂਟਾ ਨਾਂ ਦਾ ਇੱਕ ਜਿਹੜਾ ਇਹਨਾਂ ਦਾ ਆਰਗੇਨਾਈਜ਼ਰ ਵੀ ਸੀਗੇ, ਉਹਦੀਆਂ ਖੁਦ ਦੀਆਂ ਵੀ ਲੱਤਾਂ ਟੁੱਟੀਆਂ। ਸੋ ਇਹਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਥਾਣੇ ਰਾਵਲਪਿੰਡੀ ਦੇ ਵਿੱਚ, ਜੇਰ ਧਾਰਾ 308, 336, 379, 279 ਔਰ ਹੋਰ ਧਾਰਾਵਾਂ ਜਿਹੜੀਆਂ ਵਾ ਉਹ ਵੀ ਅਸੀਂ ਦੌਰਾਨ ਇਨਵੈਸਟੀਗੇਸ਼ਨ ਜਿਹੜੀਆਂ ਸਾਨੂੰ ਪਤਾ ਲੱਗਣਗੀਆਂ, ਉਸ ਮੁਤਾਬਕ ਜਿਹੜੀਆਂ ਵਾ ਉਹ ਧਾਰਾਵਾਂ ਦੇ ਵਿੱਚ ਜਿਹੜਾ ਹੈਗਾ ਹੋਰ ਵਾਧਾ ਕੀਤਾ ਜਾਊਗਾ। ਇਹਦੇ ਵਿੱਚ 11 ਮੁਲਜ਼ਮ ਨੇ ਜਿਹੜੇ ਬਾਈ ਨੇਮ ਨਾਮਜ਼ਦ ਕੀਤੇ ਗਏ ਆ। ਤਿੰਨ ਟਰੈਕਟਰ ਆ ਜਿਹੜੇ ਉੱਥੇ ਪਾਰਟਿਸਿਪੇਟ ਕਰ ਰਹੇ ਸੀ, ਉਹਨਾਂ ਨੂੰ ਅਸੀਂ ਰਾਊਂਡ ਅਪ ਕਰ ਲਿਆ ਔਰ ਜਿਹੜੇ ਉਹ ਟਰੈਕਟਰ ਉਹਨਾਂ ਦੀਆਂ ਬਰਾਮਦਗੀਆਂ ਪਾ ਲਈਆਂ ਗਈਆਂ। ਜਿਹੜੇ ਇਹਨਾਂ ਟਰੈਕਟਰਾਂ ਦੇ ਜਾਂ ਹੋਰ ਟਰੈਕਟਰਾਂ ਵਾਲੇ ਉੱਥੇ ਆਏ ਸੀ, ਉਹਨਾਂ ਦੀਆਂ ਅਸੀਂ ਵੀਡੀਓਜ਼ ਦੇ ਰਾਹੀਂ ਔਰ ਹੋਰ ਹਿਊਮਨ ਇੰਟੈਲੀਜੈਂਸ ਰਾਹੀਂ, ਆਪਦੇ ਸੋਰਸਸ ਰਾਹੀਂ ਉਹਨਾਂ ਦਾ ਪਤਾ ਕਰ ਰਹੇ ਹਾਂ ਕਿਹੜੇ ਕਿਹੜੇ ਟਰੈਕਟਰ ਸੀ, ਕਿਹੜੇ ਕਿਹੜੇ ਬੰਦੇ ਹੋਰ ਸੀ ਜਿਨ੍ਹਾਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ। ਉਹਨਾਂ ਨੂੰ ਵੀ ਫੜਿਆ ਜਾਊਗਾ, ਉਹਨਾਂ ਦੀਆਂ ਗ੍ਰਿਫਤਾਰੀਆਂ ਪਾਈਆਂ ਜਾਣਗੀਆਂ ਔਰ ਸਟ੍ਰਿਕਟ ਐਕਸ਼ਨ ਲਿਆ ਜਾਊਗਾ।